ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਹੁਣ ਆਪਾਂ ਅੱਜ ਦੀਆਂ ਤਾਜ਼ਾ ਖਬਰਾਂ ਵੱਲ ਚੱਲਦੇ ਹਾਂ। ਪੰਜਾਬ ਸਰਕਾਰ ਦੇ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਮੁਲਾਜ਼ਮ ਅਤੇ ਪੈਨਸ਼ਨਰ ਦੋਨੋਂ ਹੀ ਸੰਘਰਸ਼ ਕਰ ਰਹੇ ਨੇ। ਜੇਕਰ ਪੈਨਸ਼ਨਰਾਂ ਦੀ ਗੱਲ ਕਰੀਏ ਤਾਂ ਆਰਥਿਕ ਮਸਲਿਆਂ ਔਰ ਵਿਆਜ ਦਰਾਂ ਦੀ ਸੂਝ ਰੱਖਣ ਵਾਲੇ ਤਜਰਬੇਕਾਰ ਪੈਨਸ਼ਨਰ ਜੋ ਨੇ, ਉਹ ਮਹਿਸੂਸ ਕਰਦੇ ਨੇ ਕਿ ਪੰਦਰਾਂ ਸਾਲ ਤੱਕ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਹੁੰਦੀ ਹੈ, ਜੋ ਉਸ ਦਾ ਸਮਾਂ ਵਾਕਿਆ ਹੀ ਬਹੁਤ ਜ਼ਿਆਦਾ ਹੈ। ਜੇਕਰ ਫੈਸਲੇ ਵਿਰੁੱਧ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਨਸਾਫ ਲਈ ਐਸ ਐਲ ਪੀ ਦਾਇਰ ਕਰਨੀ ਚਾਹੀਦੀ ਹੈ। ਕਈ ਸਟੇਟਾਂ ਨੇ ਤਾਂ ਆਪਣੇ ਆਪ ਹੀ ਇਸ ਰਿਕਵਰੀ ਦਾ ਸਮਾਂ ਘਟਾ ਦਿੱਤਾ ਹੈ। ਉਦਾਹਰਨ ਵਜੋਂ ਗੁਜਰਾਤ ਸਰਕਾਰ ਨੇ ਇਹ ਕਾਨੂੰਨ ਪਾਸ ਕਰਕੇ ਰਿਕਵਰੀ ਦਾ ਸਮਾਂ ਤੇਰਾਂ ਸਾਲ ਕਰ ਦਿੱਤਾ ਹੈ। ਮਿਤੀ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੈਨਸ਼ਨ ਭਵਨ ਲੁਧਿਆਣਾ ਵਿਖੇ ਇੱਕ ਮੀਟਿੰਗ ਬੁਲਾਈ ਗਈ, ਜੋ ਕਿ ਸੁਪਰੀਮ ਕੋਰਟ ਵਿੱਚ ਜਾਣ ਲਈ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਇਸ ਮੀਟਿੰਗ ਤੋਂ ਬਾਅਦ ਬੀ ਐਸ ਸੈਣੀ, ਜੋ ਕਿ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਦੇ ਜਨਰਲ ਸਕੱਤਰ ਨੇ, ਉਹਨਾਂ ਨੇ ਸਾਰੇ ਪੈਨਸ਼ਨਰਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਪੈਨਸ਼ਨਰ ਜਿਨ੍ਹਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟਾਂ ਪਾਈਆਂ ਸਨ, ਉਹ ਸੁਪਰੀਮ ਕੋਰਟ ਦੇ ਵਿੱਚ ਐਸ ਐਲ ਪੀ ਪਾਉਣ ਲਈ ਯੋਗਦਾਨ ਪਾਉਣ, ਜੋ ਕਿ ਪੈਨਸ਼ਨ ਦੀ ਜੋ ਰਿਕਵਰੀ ਹੁੰਦੀ ਹੈ, ਕੰਪਿਊਟ ਕਰਵਾਈ ਹੋਈ ਪੈਨਸ਼ਨ ਦੀ, ਉਸ ਦਾ ਸਟੇ ਪ੍ਰਾਪਤ ਕੀਤਾ ਜਾ ਸਕੇ। ਰਿਟ ਪਟੀਸ਼ਨਾਂ ਦੇ ਲਗਭਗ ਚਾਰ ਸੌ ਪੈਨਸ਼ਨਰ ਸੀ ਅਪੀਲ ਪਾਉਣ ਲਈ ਤਿਆਰ ਹੋ ਗਏ ਹਨ। ਮੀਟਿੰਗ ਦੇ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਐਸ ਐਲ ਪੀ ਤਾਂ ਹਰ ਹਾਲਤ ਵਿੱਚ ਪਾਉਣੀ ਹੀ ਚਾਹੀਦੀ ਹੈ। ਇਸ ਕੰਮ ਲਈ ਸੁਪਰੀਮ ਕੋਰਟ ਵਿੱਚ ਚੋਟੀ ਦੇ ਵਧੀਆ ਵਕੀਲ ਕਰਨੇ ਚਾਹੀਦੇ ਨੇ, ਜਿਸ ਨੂੰ ਘੱਟ ਤੋਂ ਘੱਟ ਵੀਹ ਤੋਂ ਪੱਚੀ ਲੱਖ ਰੁਪਏ ਦਾ ਖਰਚਾ ਆਵੇਗਾ। ਇਸ ਕੰਮ ਦੇ ਲਈ ਹਰੇਕ ਪੈਨਸ਼ਨਰ ਨੂੰ ਲਗਭਗ ਪੰਜ ਹਜ਼ਾਰ ਰੁਪਏ ਦਾ ਯੋਗਦਾਨ ਪਾਉਣਾ ਪਵੇਗਾ। ਜੇਕਰ ਜ਼ਿਆਦਾ ਪੈਨਸ਼ਨਰ ਪਟੀਸ਼ਨ ਪਾਉਣ ਲਈ ਤਿਆਰ ਹੋ ਜਾਂਦੇ ਨੇ, ਤਾਂ ਫਿਰ ਪ੍ਰਤੀ ਪੈਨਸ਼ਨਰ ਇਹ ਰਾਸ਼ੀ ਘੱਟ ਹੋ ਸਕਦੀ ਹੈ। ਇਸ ਲਈ ਰਾਜ ਪੈਨਸ਼ਨਰ ਮਹਾਸੰਘ ਦੇ ਸਕੱਤਰ ਸਾਹਿਬ ਬੀ ਐਸ ਸੈਣੀ ਜੀ ਅਤੇ ਮਹਾਸੰਘ ਦੇ ਪ੍ਰਧਾਨ ਡਾਕਟਰ ਐਨ ਕੇ ਕਲਸੀ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਪੈਨਸ਼ਨਰ ਪਟੀਸ਼ਨ ਪਾਉਣ ਲਈ ਤਿਆਰ ਹੋ ਜਾਣ, ਜੋ ਕਿ ਪ੍ਰਤੀ ਪੈਨਸ਼ਨਰ ਯੋਗਦਾਨ ਦੀ ਰਾਸ਼ੀ ਵੀ ਕੁਝ ਘੱਟ ਹੋ ਸਕੇ, ਮਜ਼ਬੂਤੀ ਨਾਲ ਆਪਣਾ ਕੇਸ ਵੀ ਲੜਿਆ ਜਾ ਸਕੇ, ਕਿਉਂਕਿ ਸੁਪਰੀਮ ਕੋਰਟ ਵਿੱਚੋਂ ਸਟੇ ਮਿਲਣ ਅਤੇ ਕੇਸ ਜਿੱਤਣ ਦੀ ਹਾਲਤ ਵਿੱਚ ਹਰੇਕ ਪੈਨਸ਼ਨਰ ਨੂੰ ਲੱਖਾਂ ਰੁਪਏ ਦਾ ਲਾਭ ਹੋਣਾ ਹੈ। ਉਹਨਾਂ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੇ ਸਿੱਟੇ ਵਜੋਂ ਇੱਕਦਮ ਵੱਡੇ ਆਰਥਿਕ ਬੋਝ ਤੋਂ ਨਿਜਾਤ ਮਿਲ ਸਕਦੀ ਹੈ। ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੋਰ ਕਿੰਨੀਆਂ ਰਿਟਾਂ ਵਾਲੇ ਪੈਨਸ਼ਨਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਇਸ ਵਿੱਚ ਸ਼ਾਮਿਲ ਹੁੰਦੇ ਨੇ। ਵੈਸੇ ਹਰੇਕ ਵਿਚਾਰ ਇਹੀ ਹੈ ਕਿ ਹਰੇਕ ਦਾ ਇਹੀ ਵਿਚਾਰ ਹੈ ਕਿ ਐਸ ਐਲ ਪੀ ਮਾਨਯੋਗ ਸੁਪਰੀਮ ਕੋਰਟ ਵਿੱਚ ਪਾਉਣ ਲਈ ਹਰ ਹੀਲਾ ਵਸੀਲਾ ਵਰਤਣਾ ਚਾਹੀਦਾ, ਇਸ ਦੇ ਨਾਲ ਯੋਗਦਾਨ ਜੋ ਬਣਦਾ ਅਦਾ ਕਰਨਾ ਚਾਹੀਦਾ, ਕਿਉਂਕਿ ਪੈਨਸ਼ਨਰਾਂ ਨੂੰ ਬਹੁਤ ਵੱਡਾ ਲਾਭ ਪ੍ਰਾਪਤ ਹੋਵੇਗਾ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।